ਜੇਕਰ ਤੁਹਾਨੂੰ ਮੋਟਾਪਾ ਲੱਗਦਾ ਹੈ ਬਹੁਤਾ ਭੈੜਾ, ਤਾਂ ਅਪਣਾ ਲਓ ਗੋਰਿਆਂ ਦੇ vaid ਦਾ ਆਹ ਨੁਸਖਾ ਤੇ ਛੁੱਟ ਜਾਏਗਾ ਤੁਹਾਡਾ ਮੋਟਾਪੇ ਤੋਂ ਸਦਾ ਲਈ ਖਹਿੜਾ। ਇਹ ਫੋਟੋ ਤੁਸੀਂ ਦਿਖਾ ਰਹੇ ਹੋ ਜੀ ਹਰੇਕ ਨੂੰ, ਜਿਹੜਾ ਵੀ ਬੰਦਾ ਤੁਹਾਡੇ ਕੋਲ ਇਸ ਵੇਲੇ ਆ ਰਿਹਾ, ਜਿਹੜਾ ਵੀ ਪੇਸ਼ੈਂਟ ਤੁਹਾਡੇ ਕੋਲ ਆ ਰਿਹਾ, ਇਹ ਕਾਹਦੀ ਫੋਟੋ ਹੈ ਜੀ?
ਇੱਕ ਤੇ ਹੋ ਗਿਆ ਜਿਹੜਾ ਫੈਟ, ਜਿਹੜਾ ਆਪਾਂ ਚੁੰਡੀ ਮਾਰਦੇ ਹਾਂ ਸਾਡੇ ਹੱਥ 'ਚ ਆ ਜਾਂਦਾ, ਜਿਹਨੂੰ ਚਰਬੀ ਕਹਿੰਦੇ ਆ, ਮੋਟਾਪਾ ਕਹਿ ਦਿੰਦੇ ਆ, ਜਿਹੜੇ ਫੈਟ ਨੂੰ ਲੋਕੀ ਭਜਾਉਣ 'ਤੇ ਸਾਰਾ ਜ਼ੋਰ ਲਾ ਦਿੰਦੇ ਨੇ। ਸਾਰੀਆਂ ਬਿਮਾਰੀਆਂ ਦੀ ਜੜ੍ਹ ਏ, ਜਿਹੜੇ ਤੁਹਾਡੇ ਲੀਵਰ ਦੇ ਆਲੇ ਦੁਆਲੇ ਚੜ੍ਹ ਗਈ, ਕਿਡਨੀ ਦੇ ਆਲੇ ਦੁਆਲੇ ਚੜ੍ਹ ਗਈ, ਸਾਰੀਆਂ ਬਿਮਾਰੀਆਂ ਜਿਹਦੇ ਕਰਕੇ ਤੁਹਾਨੂੰ ਡਾਇਬਟੀਜ਼ ਹੁੰਦੀ ਹੈ, ਜਿਹਦੇ ਕਰਕੇ ਤੁਹਾਨੂੰ ਬਲੱਡ ਪ੍ਰੈਸ਼ਰ ਵੱਧਦਾ, ਜਿਹਦੇ ਕਰਕੇ ਤੁਹਾਨੂੰ ਹਾਰਟ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਨੂੰ ਕਹਿੰਦੇ ਵਿਸਰਲ ਫੈਟ। ਅੱਜ ਕੱਲ੍ਹ ਤੁਹਾਨੂੰ ਪਤਾ ਹਾਰਟ ਅਟੈਕ ਵੀ ਇੰਨਾ ਜ਼ਿਆਦਾ ਕਾਮਨ ਹੋ ਗਿਆ। ਉਹ ਹਾਰਟ ਅਟੈਕ ਤੋਂ ਵੀ ਤੁਹਾਨੂੰ ਵਿਸਰਲ ਫੈਟ ਜਿਹੜਾ ਜੇ ਤੁਹਾਡੇ ਅੰਦਰ ਨਹੀਂ ਹੋਏਗਾ, ਤੁਹਾਡੇ ਅੰਦਰਲੀ ਚਰਬੀ ਖੁਰੀ ਹੋਏਗੀ, ਤੁਹਾਨੂੰ ਹਾਰਟ ਅਟੈਕ ਹੋਣ ਦੇ ਚਾਂਸਸ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਨੇ। ਇਹਦੇ ਵਿੱਚ ਹੋਰ ਪਾਵਾਂਗੇ, ਇਹ 'ਚ ਉਨੀ ਉਨੀ ਕੁਆਂਟਿਟੀ 'ਚ ਕੁੱਟਣੀ ਹੈ, ਇਸ ਤੋਂ ਜ਼ਿਆਦਾ ਕੁਆਂਟਿਟੀ ਨਹੀਂ ਲੈਣੀ।
ਕਾਲੀ ਗੋਲੀ ਜਾਂ ਭੂਰੀ ਗੋਲੀ ਦੀ ਗੱਲ ਤੁਸੀਂ ਕਰ ਰਹੇ ਸੀ ਤੇ ਉਹ ਕਹਿੰਦੇ ਜੀ ਮੇਰਾ ਮਹੀਨੇ 'ਚ ਚਾਰ ਕਿਲੋ ਵਜ਼ਨ ਘਟ ਗਿਆ ਜੀ ਉਹਦੇ ਨਾਲ, ਬਗੈਰ ਐਕਸਰਸਾਈਜ਼ ਤੋਂ, ਬਗੈਰ ਕੋਈ ਡਾਈਟ ਤੋਂ।
ਜੀ ਜੀ ਹਾਂਜੀ, ਪੂਰੀ।
ਡਾਈਟ ਵੀ ਤੁਸੀਂ ਉਹਨਾਂ ਨੂੰ ਦਿੱਤੀ ਸੀ ਤੇ ਉਹ ਇਹ ਚੀਜ਼ ਹੈ ਜੀ।
ਹੂੰ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਚੀਜ਼ ਹੈ ਬਾਕੀ ਦਵਾਈਆਂ ਤੋਂ ਅ- ਅਲੱਗ ਇਹਦੇ ਵਿੱਚ ਕੀ ਹੈ, ਇਹ ਹੈਗੀ ਹੈ ਵਿਸਰਲ ਫੈਟ ਬਰਨਰ। ਕਿਸੇ ਤਰ੍ਹਾਂ ਦੀ ਤੁਹਾਡੇ ਅੰਦਰ ਇਨਫਲਾਮੇਸ਼ਨ ਹੈ ਜਿਹਦੇ ਕਰਕੇ ਭਾਰ ਨਹੀਂ ਘਟਦਾ ਪਿਆ, ਜਿਹੜਾ weight lock ਹੋਣ ਵਾਲੀ ਗੱਲ ਹੈ, ਉਹਦੇ ਵਿੱਚ ਇੱਕ ਪ੍ਰੋਪਰਟੀ ਹੈਗੀ ਹੈ ਜਿਹੜੀ ਤੁਹਾਡੇ ਇਨਸੂਲਿਨ ਦੇ ਲੈਵਲ ਨੂੰ ਇੱਕਦਮ ਨਹੀਂ ਵਧਣ ਦਿੰਦੀ, ਤੁਹਾਡਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਫਾਸਟ ਕਰ ਦਿੰਦੀ ਹੈ। ਬਰਾਊਨ ਟੈਬਲੇਟ ਦਾ ਨੁਸਖਾ ਫਾਰਮੂਲਾ ਭੇਜੋ, ਜਾਂ ਪੂਰੀ ਗੋਲੀ ਲਿਖ ਕੇ ਭੇਜ ਦਿਓ ਤਾਂ ਵੀ ਚੱਲ ਜੂਗਾ, ਜੇ ਬਰਾਊਨ ਟੈਬਲੇਟ ਲਿਖ ਕੇ ਭੇਜ ਦੋਗੇ ਅੰਗਰੇਜ਼ੀ 'ਚ ਉਹ ਵੀ ਚੱਲ ਜੂਗਾ, ਤੁਹਾਨੂੰ ਫਾਰਮੂਲਾ ਮਿਲ ਜੂਗਾ ਜੀ ਇਹਦਾ।
ਜੀ। ਜੇਕਰ ਤੁਹਾਨੂੰ ਮੋਟਾਪਾ ਲੱਗਦਾ ਹੈ ਬਹੁਤਾ ਭੈੜਾ, ਤਾਂ ਅਪਣਾ ਲਓ ਗੋਰਿਆਂ ਦੇ vaid ਦਾ ਆਹ ਨੁਸਖਾ ਤੇ ਛੁੱਟ ਜਾਏਗਾ ਤੁਹਾਡਾ ਮੋਟਾਪੇ ਤੋਂ ਸਦਾ ਲਈ ਖਹਿੜਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat tv punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ। ਅੱਜ ਤੁਹਾਡੇ ਨਾਲ ਬੜਾ ਆਸਾਨ, ਬੜਾ ਸੌਖਾ, ਬੜਾ ਘਰੇਲੂ ਛੋਟਾ ਜਿਹਾ ਨੁਸਖਾ ਜਿਹੜਾ vaid ਗੋਰਿਆਂ ਦੇ vaid vaid ਹਰਸ਼ਵੀਰ ਜੀ ਸ਼ੇਅਰ ਕਰਨ ਵਾਲੇ ਨੇ ਤੇ ਜਿਸ ਦਾ ਅਸਰ ਤੁਹਾਡੇ ਸਰੀਰ ਤੇ, ਭਾਰੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਪੈਣ ਵਾਲਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫੇਰ ਜੀ।
ਦੇਸਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਸਰ, ਸਭ ਤੋਂ ਪਹਿਲਾਂ ਸਾਨੂੰ ਇਹ ਫੋਟੋ ਬਾਬਤ ਦੱਸੋ। ਤੁਸੀਂ ਜਿਹੜੇ ਵੀ ਬੰਦੇ ਤੁਹਾਡੇ ਕੋਲ ਆ ਰਹੇ ਨੇ, ਇਹ ਤਾਂ ਚਲੋ ਅਚਾਨਕ ਮੈਨੇ ਤੁਹਾਡੇ ਸਿਸਟਮ ਤੋਂ ਦੇਖ ਲਿਆ, ਤੁਸੀਂ ਹਰੇਕ ਨੂੰ ਇਹ ਫੋਟੋ ਦਿਖਾ ਰਹੇ ਹੋ। ਇਹ ਦੇਖੋ, ਕੈਮਰਾ ਪਰਸਨ ਨੂੰ ਵੀ ਕਹਾਂਗਾ ਇਹ ਫੋਟੋ ਇੱਕ ਵਾਰ ਜ਼ਰੂਰ ਦਿਖਾਣ। ਇਹ ਫੋਟੋ ਤੁਸੀਂ ਦਿਖਾ ਰਹੇ ਹੋ ਜੀ ਹਰੇਕ ਨੂੰ, ਜਿਹੜਾ ਵੀ ਬੰਦਾ ਤੁਹਾਡੇ ਕੋਲ ਇਸ ਵੇਲੇ ਆ ਰਿਹਾ, ਜਿਹੜਾ ਵੀ ਪੇਸ਼ੈਂਟ ਤੁਹਾਡੇ ਕੋਲ ਆ ਰਿਹਾ, ਇਹ ਕਾਹਦੀ ਫੋਟੋ ਹੈ ਜੀ?
ਫਰੂਕੀ ਸਾਹਿਬ, ਇੱਦਾਂ ਹੈਗਾ ਵੀ ਇਹ ਤਿੰਨ ਤਰ੍ਹਾਂ ਦਾ ਫੈਟ ਏ ਬਾਡੀ ਦੇ ਅੰਦਰ। ਇੱਕ ਤੇ ਹੋ ਗਿਆ ਜਿਹੜਾ ਫੈਟ ਜਿਹੜਾ ਆਪਾਂ ਚੁੰਡੀ ਮਾਰਦੇ ਹਾਂ ਸਾਡੇ ਹੱਥ 'ਚ ਆ ਜਾਂਦਾ, ਜਿਹਨੂੰ ਚਰਬੀ ਕਹਿੰਦੇ ਆ, ਮੋਟਾਪਾ ਕਹਿ ਦਿੰਦੇ ਆ, ਜਿਹੜੇ ਫੈਟ ਨੂੰ ਲੋਕੀ ਭਜਾਉਣ 'ਤੇ ਸਾਰਾ ਜ਼ੋਰ ਲਾ ਦਿੰਦੇ ਨੇ।
ਇੱਕ ਹੋ ਗਿਆ ਉਹਦੇ ਥੱਲੇ ਮਸਲ ਮਾਸ, ਜਿਹੜੇ ਬਾਡੀ ਬਿਲਡਰ ਜ਼ੋਰ ਲਾਉਂਦੇ ਨੇ, ਜਿਹੜੇ ਥ੍ਰੀ ਪੈਕ ਐਬਸ ਬਣਦੇ ਨੇ, ਸਿਕਸ ਪੈਕ ਬਣਦੇ ਨੇ, ਉਹ ਇਹਦੇ 'ਤੇ ਬਣਦੇ ਨੇ। ਜਦੋਂ ਉੱਪਰਲਾ ਫੈਟ ਝੜ ਜਾਂਦਾ, ਉਹਦੇ ਤੋਂ ਬਾਅਦ ਥੱਲੜੀ ਲੇਅਰ ਏ, ਇਹ ਮਸਲ ਆ ਗਏ।
ਇਹ ਮਸਲ ਆ ਗਈ।
ਇਸ ਤੋਂ ਥੱਲੇ ਜਿਹੜੀ ਅਖੀਰਲੀ ਤਹਿ ਵੇ, ਜਿਹੜੀ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ ਜਿਹਦੇ ਬਾਰੇ, ਜਿਹੜੀ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਏ, ਜਿਹੜੇ ਤੁਹਾਡੇ ਲੀਵਰ ਦੇ ਆਲੇ ਦੁਆਲੇ ਚੜ੍ਹ ਗਈ, ਕਿਡਨੀ ਦੇ ਆਲੇ ਦੁਆਲੇ ਚੜ੍ਹ ਗਈ, ਸਾਰੀਆਂ ਬਿਮਾਰੀਆਂ ਜਿਹਦੇ ਕਰਕੇ ਤੁਹਾਨੂੰ ਡਾਇਬਟੀਜ਼ ਹੁੰਦੀ ਹੈ, ਜਿਹਦੇ ਕਰਕੇ ਤੁਹਾਨੂੰ ਬਲੱਡ ਪ੍ਰੈਸ਼ਰ ਵੱਧਦਾ, ਜਿਹਦੇ ਕਰਕੇ ਤੁਹਾਨੂੰ ਹਾਰਟ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਨੂੰ ਕਹਿੰਦੇ visceral fat.
ਠੀਕ ਹੈ। ਵੈਸਕੂਲਰ ਫੈਟ, Visceral fat.
Visceral fat ਜਿਹੜਾ ਮੋਸਟ ਡੇਂਜਰਸ ਫੈਟ ਏ, ਜਿਹਦੇ ਬਾਰੇ ਅੱਜ ਤੱਕ ਕਿਸੇ ਨੇ ਕੋਈ ਗੱਲ ਕੀਤੀ ਨਹੀਂ।
ਅੱਛਾ, ਮਤਲਬ ਕੱਲਾ ਫੈਟੀ ਲੀਵਰ ਹੀ ਨਹੀਂ ਹੁੰਦਾ, ਕਿਡਨੀਆਂ ਤੇ ਵੀ ਫੈਟ ਚੜ ਜਾਂਦੀ ਹੈ।
ਸਭ ਕੁਛ। ਇਹ ਜਿਹੜੀ ਅੰਦਰਲੀ ਫੈਟ ਏ, ਇਹ ਇੰਨੀ ਜ਼ਿਆਦਾ ਖਤਰਨਾਕ ਹੈ ਫਰੂਕੀ ਸਾਹਿਬ।
ਹੂੰ
ਆਹ ਵਾਲੀ ਫੈਟ ਦੀ ਗੱਲ ਕਰ ਰਿਹਾ ਮੈਂ, ਅੰਦਰਲੇ ਪਾਸੇ ਜਿਹੜੀ ਕਿ ਤੁਹਾਡੇ ਬਾਹਰਲੇ ਜਿਹੜੇ ਮਸਲ ਨੇ, ਐਬਡੋਮੀਨਲ ਮਸਲ ਜਿਹਨੂੰ ਕਹਿੰਦੇ ਆ, ਐਬਡੋਮੀਨਲ ਮਸਲ ਦੇ ਅੰਦਰ ਜਿਹੜੀ ਫੈਟ ਜਮ੍ਹਾਂ ਹੁੰਦੀ ਹੈ, ਉਹ ਸਾਰੀਆਂ ਬਿਮਾਰੀਆਂ ਦੀ ਜੜ੍ਹ ਏ, ਬਹੁਤ ਖਤਰਨਾਕ ਹੈ।
ਠੀਕ ਹੈ, ਠੀਕ ਹੈ।
ਜਿੰਨੀ ਖਤਰਨਾਕ ਉਹ ਉਨੀ ਜ਼ਿਆਦਾ ਖਤਰਨਾਕ ਹੈ, ਕਿਉਂਕਿ ਇਹ ਨਜ਼ਰ ਨਹੀਂ ਆਉਂਦੀ।
ਅੱਛਾ ਡਾਕਟਰ ਸਾਹਿਬ, ਜਿਹੜੇ ਸ਼ਖਸ ਤੁਹਾਡੇ ਕੋਲ ਇੱਥੇ ਇਸ ਵੇਲੇ ਗੱਲ ਕਰ ਰਹੇ ਸੀ, ਜਿਹਨਾਂ ਦਾ ਫੋਨ ਆਇਆ ਹੋਇਆ ਸੀ, ਉਹ ਕਹਿ ਰਹੇ ਜੀ ਵੀ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦਿੱਤਾ, ਉਹ ਨੁਸਖਾ ਫਾਰਮੂਲਾ ਫੋਨ ਚੋਂ ਮਾਫ ਕਰਨਾ, ਮੈਂ ਸੁਣ ਰਿਹਾ ਸੀ, ਆਵਾਜ਼ ਜ਼ਿਆਦਾ ਆ ਰਹੀ ਸੀ ਫੋਨ ਦੀ।
ਹਾਂਜੀ ਹਾਂਜੀ
ਉਹ ਕਹਿ ਰਹੇ ਸੀ ਵੀ ਜਿਹੜਾ ਤੁਸੀਂ ਨੁਸਖਾ ਫਾਰਮੂਲਾ ਮੈਨੂੰ ਦਿੱਤਾ ਹੈ, ਉਹ ਕੋਈ ਤੁਸੀਂ ਕਾਲੀ ਗੋਲੀ ਜਾਂ ਭੂਰੀ ਗੋਲੀ ਦੀ ਗੱਲ ਤੁਸੀਂ ਕਰ ਰਹੇ ਸੀ, ਤੇ ਉਹ ਕਹਿੰਦੇ ਜੀ ਮੇਰਾ ਮਹੀਨੇ 'ਚ ਚਾਰ ਕਿੱਲੋ ਵਜ਼ਨ ਘਟ ਗਿਆ ਜੀ ਉਹਦੇ ਨਾਲ, ਬਗੈਰ ਐਕਸਰਸਾਈਜ਼ ਤੋਂ, ਬਗੈਰ ਕੋਈ ਡਾਈਟ ਤੋਂ।
ਜੀ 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 ਹਾਂਜੀ, ਪੂਰੀ।
ਡਾਈਟ ਵੀ ਤੁਸੀਂ ਉਹਨਾਂ ਨੂੰ ਦਿੱਤੀ ਸੀ, ਤੇ ਉਹ ਇਹ ਚੀਜ਼ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ ਆ ਪੂਰੀ ਗੋਲੀ ਹੈ ਸਾਡੀ।
ਠੀਕ ਹੈ,
ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਜਿਹੜੀ ਚੀਜ਼ ਹੈ ਬਾਕੀ ਦਵਾਈਆਂ ਤੋਂ ਅ- ਅਲੱਗ ਇਹਦੇ ਵਿੱਚ ਕੀ ਹੈ, ਇਹ ਹੈਗੀ ਹੈ visceral fat burner.
ਠੀਕ ਹੈ, Okay.
Visceral fat ਜਿਹੜਾ ਫੈਟ ਨਜ਼ਰ ਨਹੀਂ ਆਉਂਦਾ, ਜਿਹੜੀ ਹਾਂ ਇੰਟਰਨਲ ਜਿਹੜੀ ਚਰਬੀ ਹੁੰਦੀ ਹੈ, ਜਿਹਨੂੰ ਅਸੀਂ ਕਹਿ ਦਿੰਦੇ ਆ ਢੀਠ ਫੈਟ ਪੰਜਾਬੀ 'ਚ, ਜਿਹਨੂੰ ਸਾਡੀਆਂ ਬੀਬੀਆਂ ਭੈਣਾਂ ਆਸਾਨ ਭਾਸ਼ਾ 'ਚ ਕਹਿ ਦਿੰਦੀਆਂ ਮੇਰਾ weight stuck ਹੋ ਗਿਆ, ਮੇਰਾ weight lock ਹੋ ਗਿਆ, ਜਾਂਦਾ ਹੀ ਨਹੀਂ ਪਿਆ, ਉਹ ਵਿਸਰਲ ਫੈਟ ਹੁੰਦਾ ਫਰੂਕੀ ਸਾਹਿਬ, ਜਿਹੜਾ ਕਿ ਬਹੁਤ ਖਤਰਨਾਕ ਹੁੰਦਾ, ਜਿਹਦੇ ਕਰਕੇ ਲੋਕਾਂ ਨੂੰ ਬੀ ਪੀ ਦੀਆਂ ਗੋਲੀਆਂ ਲੱਗਦੀਆਂ, ਸ਼ੂਗਰ ਦੀਆਂ ਗੋਲੀਆਂ ਲੱਗਦੀਆਂ, ਅਨੇਕਾਂ ਪ੍ਰਕਾਰ ਦੇ ਤੁਹਾਡੇ ਹਾਰਟ ਦੇ ਜਿਹੜੇ ਰੋਗ ਨੇ।
ਉਹ ਜ਼ਿਆਦਾ ਖਤਰਨਾਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਹੂੰ ਠੀਕ ਹੈ
ਅੱਜ ਕੱਲ੍ਹ ਤੁਹਾਨੂੰ ਪਤਾ ਹਾਰਟ ਅਟੈਕ ਵੀ ਇੰਨਾ ਜ਼ਿਆਦਾ ਕਾਮਨ ਹੋ ਗਿਆ। ਉਹ ਹਾਰਟ ਅਟੈਕ ਤੋਂ ਵੀ ਤੁਹਾਨੂੰ ਵਿਸਰਲ ਫੈਟ ਜਿਹੜਾ ਜੇ ਤੁਹਾਡੇ ਅੰਦਰ ਨਹੀਂ ਹੋਏਗਾ, ਤੁਹਾਡੇ ਅੰਦਰਲੀ ਚਰਬੀ ਖੁਰੀ ਹੋਏਗੀ, ਤੁਹਾਨੂੰ ਹਾਰਟ ਅਟੈਕ ਹੋਣ ਦੇ ਚਾਂਸਸ ਵੀ ਬਹੁਤ ਜ਼ਿਆਦਾ ਘੱਟ ਜਾਂਦੇ ਨੇ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਤੁਹਾਡਾ ਦਹੀਂ ਵਾਲਾ ਨੁਸਖਾ ਹੈਗਾ, ਕਾਲੀ ਮਿਰਚ ਇੱਥੇ ਰੱਖੀ ਹੈ ਤੁਸੀਂ, ਤੇ ਇਹ ਇਹ ਮੈਨੂੰ ਲੱਗਦਾ ਜੀ ਇਹ ਕੀ ਚੀਜ਼ ਹੈ ਜੀ?
ਦਾਲਚੀਨੀ, ਸਿਨੇਮਨ।
ਅੱਛਾ, ਦਾਲਚੀਨੀ ਹੈ, ਠੀਕ ਹੈ, ਇਹ ਦਾਲਚੀਨੀ ਹੈ।
ਹਾਂਜੀ,
ਤੇ ਇਹ ਕੀ ਕਰੇਗਾ ਜੀ? ਲੋਕ ਤੇ ਦਵਾਈਆਂ ਖਾ ਖਾ ਕੇ, ਗੋਲੀਆਂ ਖਾ ਖਾ ਕੇ, ਡਾਈਟ ਖਾ ਖਾ ਕੇ ਅੱਕ ਗਏ। ਤੁਸੀਂ ਕਹਿ ਰਹੇ ਹੋ ਕਿ ਅੱਜ ਦਹੀਂ ਨਾਲ ਹੀ ਤੁਹਾਡਾ ਜਿਹੜਾ ਉਹ ਫੈਟ ਹੈਗਾ, ਤੁਸੀਂ ਫੈਟ ਸ਼ਬਦ ਇਸਤੇਮਾਲ ਕੀਤਾ ਸੀ, ਉਹ ਘਟਾਉਣਾ, ਵਜ਼ਨ ਨਹੀਂ ਤੁਸੀਂ ਗੱਲ ਕੀਤੀ।
ਦੇਖੋ, ਨਹੀਂ ਨਹੀਂ, ਫੈਟ ਦੀ ਗੱਲ ਹੀ ਕਰ ਰਹੇ ਹਾਂ ਆਪਾਂ। ਹਮੇਸ਼ਾ ਗੱਲ ਕਰਦੇ ਹਾਂ healthy ਫੈਟ ਲੋਸ ਦੀ।
ਠੀਕ ਹੈ,
ਫੈਟ ਲੋਸ ਤੇ weight loss ਦੇ ਵਿੱਚ ਬਹੁਤ ਅੰਤਰ ਹੁੰਦਾ।
ਠੀਕ ਹੈ,
Weight loss ਦੇ ਵਿੱਚ ਜਿਹੜੇ ਵੀ ਬੰਦੇ ਕੋਲ ਤੁਸੀਂ ਦਵਾਈ ਖਰੀਦਦੇ ਹੋ, ਉਹਦੇ ਉੱਤੇ ਇੱਕ ਟਾਰਗੇਟ ਫਿਕਸ ਕੀਤਾ ਹੁੰਦਾ ਵੀ ਭਾਈ ਤੂੰ ਕਿੰਨੇ ਕਿਲੋ ਘਟਾਏਂਗਾ। ਅਸੀਂ ਇੱਥੇ ਕਿਲੋ ਘਟਾਉਣ ਦੀ ਗੱਲ ਨਹੀਂ ਕਰ ਰਹੇ, ਅਸੀਂ ਇੱਥੇ ਚਰਬੀ ਘਟਾਉਣ ਦੀ ਗੱਲ ਕਰ ਰਹੇ ਹਾਂ।
ਖਾਸ ਕਰਕੇ ਇੰਟਰਨਲ ਚਰਬੀ ਜਿਹੜੀ ਦਿਖਦੀ ਨਹੀਂ।
ਜਿਹੜਾ ਤੁਹਾਡਾ ਹਾਂ ਜਿਹੜਾ ਤੁਹਾਡਾ healthy ਮਸਲ ਮਾਸ ਹੈ, that is structure.
ਠੀਕ ਹੈ,
ਜੋ ਬਿਲਡਿੰਗ ਦੇ ਵਿੱਚ ਸਰੀਏ ਦਾ ਕੰਮ ਹੈ, ਉਹ ਤੁਹਾਡੇ ਬਾਡੀ ਦੇ ਵਿੱਚ ਮਸਲ ਦਾ ਕੰਮ ਹੈ। ਜਦੋਂ ਤੁਹਾਡੇ ਮਸਲ ਵੀਕ ਹੋ ਗਏ, ਸਮਝੋ ਤੁਹਾਡੀ ਉਮਰ ਜਿੰਨੀ ਮਰਜ਼ੀ ਹੈ, ਚਾਹੇ ਤੁਸੀਂ ਤੀਹ ਸਾਲਾਂ ਦੇ ਹੋ, ਚਾਹੇ ਤੁਸੀਂ ਚਾਲੀ ਸਾਲਾਂ ਦੇ ਹੋ, ਤੁਹਾਡਾ ਜਿਹੜਾ ਸਰੀਰ ਹੈ, ਬਾਡੀ ਦਾ ਸਟਰਕਚਰ ਹੈ, ਉਹ ਅੱਸੀ ਸਾਲ ਦੇ ਬਜ਼ੁਰਗ ਵਰਗਾ ਹੋ ਜਾਏਗਾ।
ਠੀਕ ਹੈ,
ਸੋ ਤੁਸੀਂ ਆਪਣੀ ਬਾਡੀ ਨੂੰ ਕੈਰੀ ਨਹੀਂ ਕਰ ਸਕਦੇ। ਤੁਹਾਡੀ ਜਿਹੜੀ ਚਰਬੀ ਹੈ, ਫੇਸ ਦੇ ਫੇਸ਼ੀਅਲ ਮਸਲ ਨੇ, ਉਹ ਲਟਕ ਜਾਣਗੇ, ਤੁਹਾਡੇ ਚਿਹਰੇ 'ਤੇ ਝੁਰੜੀਆਂ ਆ ਜਾਣਗੀਆਂ। ਉਸ ਚੀਜ਼ ਦਾ ਕੋਈ ਫਨ ਨਹੀਂ ਹੈਗਾ, ਕੋਈ ਫਾਇਦਾ ਨਹੀਂ ਹੈਗਾ। ਸੋ ਅਸੀਂ ਹਮੇਸ਼ਾ ਜਦੋਂ ਗੱਲ ਕਰਦੇ ਹਾਂ, ਅਸੀਂ ਚਰਬੀ ਘਟਾਉਣ ਬਾਰੇ ਗੱਲ ਕਰਦੇ ਹਾਂ, ਅਤੇ ਅੱਜ ਜਿਹੜੀ ਆਪਾਂ ਚਰਬੀ ਦੀ ਗੱਲ ਕਰ ਰਹੇ ਹਾਂ, ਉਹ ਕਰ ਰਹੇ ਹਾਂ ਵਿਸਰਲ ਫੈਟ ਦੀ।
ਵਿਸਰਲ ਫੈਟ,
ਅਤੇ ਸਭ ਤੋਂ ਜਿਹੜੀ ਮੇਨ ਚੀਜ਼ ਹੈ ਜਿਹੜੀ ਟਾਰਗੇਟ ਕਰਦੀ ਹੈ ਵਿਸਰਲ ਫੈਟ ਨੂੰ, ਉਹ ਹੈਗੀ ਹੈ ਦਹੀਂ।
ਜੀ,
ਦਹੀਂ ਦੇ ਵਿੱਚ ਹੁੰਦੇ ਨੇ healthy ਪ੍ਰੋਬਾਇਓਟਿਕਸ।
ਠੀਕ ਹੈ,
ਪ੍ਰੋਬਾਇਓਟਿਕਸ ਇੱਕ ਐਕਟਿਵ, ਜਿੱਦਾਂ ਇਹਨਾਂ ਨੂੰ ਤੁਸੀਂ ਬੈਕਟੀਰੀਆ ਕਹਿ ਦਈਏ ਨਾ, ਬੈਕਟੀਰੀਆ ਹੁੰਦੇ ਜਿਹੜੇ ਤੁਹਾਡੇ ਗੱਟ ਫਰੈਂਡਲੀ ਹੁੰਦੇ ਨੇ।
ਠੀਕ ਹੈ, ਅੱਛਾ ਜੀ ਜੀ,
ਜਿਹੜੇ ਤੁਹਾਡੇ ਗੱਟ ਫਰੈਂਡਲੀ ਹੁੰਦੇ ਨੇ, ਜਦੋਂ ਤੁਹਾਡਾ ਡਾਈਜੈਸ਼ਨ ਸਿਸਟਮ, ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਏਗਾ, ਖਾਧਾ ਪੀਤਾ ਤੁਹਾਨੂੰ ਆਸਾਨੀ ਨਾਲ ਪਚਣਾ ਸ਼ੁਰੂ ਹੋ ਜਾਏਗਾ, ਫਿਰ ਤੁਹਾਡਾ ਫੈਟ ਆਟੋਮੈਟਿਕਲੀ ਬਰਨ ਹੋਣਾ ਸ਼ੁਰੂ ਹੋ ਜਾਏਗਾ। ਅਕੋਰਡਿੰਗ ਟੂ ayurveda, ਜੇ ਆਯੁਰਵੇਦ ਦੇ ਹਿਸਾਬ ਨਾਲ ਚੱਲ ਪਈਏ, ਦਹੀਂ ਨੂੰ ਸਭ ਤੋਂ ਵਧੀਆ ਚੀਜ਼ ਮੰਨਿਆ ਗਿਆ। ਜੇ ਇਹਦੇ ਵਿੱਚ ਅਸੀਂ ਦੋ ਸਪਾਈਸਿਸ ਪਾ ਲਈਏ, ਸਪਾਈਸਿਸ ਪਾਵਰ ਥਾਏ ਇੱਕ ਆਪਾਂ ਇਹਦੇ ਵਿੱਚ ਜੇ ਦਹੀਂ ਦੇ ਵਿੱਚ ਕਾਲੀ ਮਿਰਚ ਐਡ ਕਰ ਲੈਂਦੇ ਹਾਂ, ਕਾਲੀ ਮਿਰਚ ਤੁਹਾਡਾ ਜਿਹੜਾ ਫੈਟ ਬਰਨਿੰਗ ਪ੍ਰੋਸੈਸ ਹੈ, ਜਿਹਨੂੰ ਆਪਾਂ ਜਠਰ ਅਗਨੀ ਕਹਿ ਦਿੰਦੇ ਹਾਂ ਆਯੁਰਵੇਦ ਦੀ ਭਾਸ਼ਾ 'ਚ, ਜਿਹੜੇ ਅੰਦਰ ਤੁਹਾਡੇ ਫਾਇਰ ਹੈ, ਜਦੋਂ ਉਹ ਐਕਟੀਵੇਟ ਹੋ ਜਾਏਗੀ, ਤੁਹਾਡਾ ਮੈਟਾਬੋਲਿਜ਼ਮ ਆਟੋਮੈਟਿਕਲੀ ਫਾਸਟ ਹੋ ਜਾਏਗਾ।
ਠੀਕ ਹੈ, ਓਕੇ,
ਕਿਸੇ ਤਰ੍ਹਾਂ ਦੀ ਤੁਹਾਡੇ ਅੰਦਰ ਇਨਫਲਾਮੇਸ਼ਨ ਹੈ ਜਿਹਦੇ ਕਰਕੇ ਭਾਰ ਨਹੀਂ ਘਟਦਾ ਪਿਆ, ਜਿਹੜਾ weight lock ਹੋਣ ਵਾਲੀ ਗੱਲ ਏ, ਉਹ ਸਿਨੇਮਨ ਜਿਹੜਾ ਦਾਲਚੀਨੀ, ਉਹਦੇ ਵਿੱਚ ਇੱਕ ਪ੍ਰੋਪਰਟੀ ਹੈਗੀ ਏ ਜਿਹੜੀ ਤੁਹਾਡੇ ਇਨਸੂਲਿਨ ਦੇ ਲੈਵਲ ਨੂੰ ਇੱਕਦਮ ਨਹੀਂ ਵਧਣ ਦਿੰਦੀ, ਤੁਹਾਡਾ ਮੈਟਾਬੋਲਿਜ਼ਮ ਬਹੁਤ ਜ਼ਿਆਦਾ ਫਾਸਟ ਕਰ ਦਿੰਦੀ ਹੈ।
ਠੀਕ ਹੈ, ਹੂੰ ਹੂੰ, ਠੀਕ ਹੈ, ਠੀਕ ਹੈ,
ਅਤੇ ਇਹਦਾ ਜਿਹੜਾ ਬੈਸਟ ਟਾਈਮ ਹੈ ਉਹ ਵੀ ਤੁਹਾਨੂੰ ਦੱਸਾਂਗੇ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਪਲੱਸ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਚੀਜ਼, ਤੁਹਾਨੂੰ ਇੱਕ ਪ੍ਰੋ ਟਿਪ ਦੇ ਦੇਣ ਜਾ ਰਿਹਾ ਵਾਂ ਕਿ ਜੇ ਤੁਸੀਂ ਭਾਰ ਬਹੁਤ ਫਾਸਟ ਘਟਾਉਣਾ ਚਾਹੁੰਦੇ ਹੋ, ਜਿੱਦਾਂ ਹੁਣ ਫੈਸਟੀਵਲ ਦਾ ਸੀਜ਼ਨ ਆ ਰਿਹਾ, ਦੀਵਾਲੀ ਆ ਰਹੀ ਹੈ, ਲੋਕਾਂ ਨੇ ਕਈਆਂ ਦੇ ਘਰਾਂ 'ਚ ਵਿਆਹ ਧਰੇ ਨੇ, ਉਹ ਫੰਕਸ਼ਨ 'ਤੇ ਜਾਣਾ, ਅਤੇ ਉਹਦੇ ਲਈ ਇੱਕ ਸਪੈਸ਼ਲ ਡਾਈਟ ਚਾਰਟ ਹੁੰਦਾ ਅਕੋਰਡਿੰਗ ਟੂ ayurveda.
ਠੀਕ ਹੈ, ਠੀਕ ਹੈ,
ਉਹ ਤੁਹਾਨੂੰ ਫ੍ਰੀ ਆਫ ਕੋਸਟ ਤੁਹਾਡੀ ਹਾਈਟ ਦੇ ਹਿਸਾਬ ਨਾਲ, ਤੁਹਾਡੇ weight ਦੇ ਹਿਸਾਬ ਨਾਲ, ਤੁਹਾਨੂੰ ਤੁਹਾਡੀ ਏਜ ਦੇ ਹਿਸਾਬ ਨਾਲ, ਜੋ ਵੀ ਤੁਹਾਨੂੰ ਬਿਮਾਰੀ ਹੈ ਉਹਦੇ ਹਿਸਾਬ ਨਾਲ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ।
ਠੀਕ ਹੈ,
ਉਹਦੇ ਲਈ ਸਿਰਫ ਤੁਹਾਨੂੰ ਆਪਣਾ ਡਿਟੇਲ ਜਿਹੜੀ ਉਹ ਸ਼ੇਅਰ ਕਰਨੀ ਪਏਗੀ ਥੱਲੇ ਕਮੈਂਟਾਂ 'ਚ, ਜਿਹੜੇ ਵੀ ਤੁਸੀਂ ਪਲੇਟਫਾਰਮ 'ਤੇ ਵੀਡੀਓ ਦੇਖ ਰਹੇ ਹੋ।
ਜੇ Facebook 'ਤੇ ਦੇਖ ਰਹੇ ਹੋ ਜਾਂ ਤੁਸੀਂ YouTube 'ਤੇ ਦੇਖ ਰਹੇ ਹੋ ਜਾਂ Instagram 'ਤੇ ਦੇਖ ਰਹੇ ਹੋ, ਥੱਲੇ ਇੱਕ ਡਾਈਟ ਚਾਰਟ ਫੈਟ ਲੋਸ ਆਹ ਦੋ ਚਾਰ ਸ਼ਬਦ ਲਿਖ ਕੇ ਮੈਨੂੰ ਭੇਜੋ, ਮੈਂ ਤੁਹਾਨੂੰ ਸਾਰਾ ਕਸਟਮਾਈਜ਼ ਕਰਕੇ ਸਪੈਸ਼ਲ ਤੁਹਾਡੇ ਲਈ ਭੇਜਾਂਗਾ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ।
ਜੀ ਜੀ।
ਤੇ
ਅੱਛਾ ਡਾਕਟਰ ਸਾਹਿਬ, ਤੇ ਫਿਰ ਹੁਣ ਇਹ ਦੱਸ ਦਿਓ ਵੀ ਇਹ ਨੁਸਖਾ ਫਾਰਮੂਲਾ ਕਿਸ ਤਰੀਕੇ ਨਾਲ ਬਣਨਾ ਹੈ, ਕਿਵੇਂ ਬਣਾਉਣਾ ਹੈ, ਕਿਹੜੀ ਚੀਜ਼ ਕਿੰਨੀ ਮਿਕਦਾਰ ਦੇ ਵਿੱਚ ਪਾਉਣੀ ਹੈ ਤਾਂ ਕਿ ਜਿਹੜਾ ਵਿਸਰਲ ਫੈਟ ਹੈਗਾ, ਜਿਹੜਾ ਸਾਡੇ ਅੰਗਾਂ ਦੇ ਉੱਤੇ ਬਣਿਆ ਹੋਇਆ ਫੈਟ ਹੈਗਾ, ਉਹਨੂੰ ਘਟਾਇਆ ਜਾ ਸਕੇ।
ਅੰਗਾਂ ਦੇ ਉੱਤੇ ਬਣੇ ਫੈਟ ਨੂੰ ਘਟਾਉਣ ਲਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਉਹਨਾਂ ਆਪਣੇ ਵੀਰਾਂ ਭਰਾਵਾਂ ਨਾਲ, ਭੈਣਾਂ ਨਾਲ ਜਿਨ੍ਹਾਂ ਕਿ ਫੈਟ ਤੋਂ ਬਹੁਤ ਪਰੇਸ਼ਾਨ ਨੇ। ਇੱਕ ਇਹਦੇ 'ਚ ਹੋਰ ਤੁਹਾਨੂੰ ਦੱਸ ਦਿੰਦਾ ਖਾਸ ਚੀਜ਼ ਹੈਗੀ ਹੈ, ਜਿਹੜਾ ਤੁਹਾਡਾ ਫੇਸ਼ੀਅਲ ਫੈਟ ਹੈ, ਮੀਨਸ ਤੁਹਾਡੀ ਜਿਹੜੀ ਡਬਲ ਚਿੰਨ ਹੈ, ਜਿਹੜੀ ਤੁਹਾਨੂੰ ਫੋਟੋ ਖਿੱਚਣ ਵੇਲੇ, ਸੈਲਫੀ ਲੈਣ ਵੇਲੇ ਬੜੀ ਪ੍ਰੋਬਲਮ ਕ੍ਰੀਏਟ ਕਰਦੀ ਹੈ, ਜਿਹਦੇ ਲਈ ਤੁਹਾਨੂੰ ਕਈ ਤਰ੍ਹਾਂ ਦੇ ਫਿਲਟਰ ਲਾਣੇ ਪੈਂਦੇ ਨੇ, ਉਹ ਜਿਹੜਾ ਤੁਹਾਡਾ ਫੇਸ਼ੀਅਲ ਫੈਟ ਹੈ ਉਹ ਵੀ ਖੁਰੇਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਸੋ ਮੈਂ ਹੁਣ ਤੁਹਾਡਾ ਸਿੱਧਾ ਨੁਸਖੇ 'ਤੇ ਆਵਾਂਗਾ ਜੀ। ਜਿਹੜਾ ਦਾਲਚੀਨੀ ਹੈ ਉਹਦਾ ਤੁਸੀਂ ਵੱਧ ਤੋਂ ਵੱਧ ਇੱਕ ਇੰਚ ਦਾ ਟੁਕੜਾ ਲੈ ਸਕਦੇ ਹੋ, ਠੀਕ ਤਾਜ਼ੀ ਤਾਜ਼ੀ ਕੁੱਟ ਕੇ ਪਾਣੀ ਹੈ ਜੀ ਬਿਲਕੁਲ।
ਜੀ ਜੀ ਜੀ। ਮਤਲਬ ਤਾਜ਼ੀ ਤਾਜ਼ੀ ਕੁੱਟ ਕੇ ਪਾਈਏ।
ਜਿੰਨੀ ਵਾਰੀ ਵੀ ਇਹ ਨੁਸਖਾ ਤੁਸੀਂ ਇਸਤੇਮਾਲ ਕਰਨਾ ਅਤੇ ਉਨੀ ਵਾਰੀ ਜਿਹੜੀ ਮਿਰਚ ਅਤੇ ਦਾਲਚੀਨੀ ਤਾਜ਼ੀ ਕੁੱਟਣੀ ਹੈ ਅਤੇ ਤਾਜ਼ੀ ਪਾਣੀ ਹੈ।
ਜੀ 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 ਜੀ
ਅਤੇ ਇਹਦਾ ਬੈਸਟ ਟਾਈਮ ਵੀ ਤੁਹਾਨੂੰ ਦੱਸਾਂਗਾ ਲੈਣ ਦਾ ਕੀ ਹੈਗਾ।
ਜੀ ਜੀ। ਇਹ ਕਿੰਨੇ ਕਾਲੀ ਮਿਰਚਾਂ ਕਿੰਨੇ ਪਾਉਣੇ?
ਆਹ ਦੇਖੋ ਜੀ, ਇਹ ਇੰਨੀਆਂ ਕੁ ਪਾਣੀ ਹੈ ਵੱਧ ਤੋਂ ਵੱਧ, ਚਾਰ ਪੰਜ ਹੋ ਗਈਆਂ ਜੀ, ਠੀਕ ਹੈ।
ਚਾਰ ਪੰਜ। ਠੀਕ ਹੈ, ਚਾਰ ਪੰਜ ਇਹ ਹੋ ਗਈਆਂ।
ਅਤੇ ਆਹ ਦਾਲਚੀਨੀ ਦਾ ਹੋ ਗਿਆ ਟੁਕੜਾ ਇੱਕ ਆਪਾਂ ਲੈ ਲਿਆ।
ਠੀਕ ਹੈ, ਠੀਕ ਹੋ ਗਿਆ ਜੀ।
ਆਹ ਦੇਖੋ
ਇੰਨਾ ਕੁ ਜੀ ਬਸ।
ਇੰਨਾ ਕੁ ਜੀ ਬਸ।
ਠੀਕ ਹੈ।
ਆਹ ਦੇਖੋ ਜੀ, ਇਹਨੂੰ ਕੁੱਟ ਕੇ ਅਤੇ ਆਪਾਂ ਹੁਣ ਦਹੀਂ ਦੇ ਵਿੱਚ ਇਹਨੂੰ ਐਡ ਕਰਾਂਗੇ।
ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਆਪਣੇ ਹਿਸਾਬ ਨਾਲ, ਜਿਸ ਤਰ੍ਹਾਂ ਇਹ ਇਹ ਤੁਸੀਂ ਜਿਵੇਂ ਕੁੱਟ ਲਿਆ ਜੀ ਆਪਾਂ।
ਇਹ ਸਮਾਂ ਬਚਾਉਣ ਲਈ ਨਾ ਕੁੱਟ ਕੇ ਰੱਖਿਆ ਹੋਇਆ ਸੀ।
ਠੀਕ ਹੈ, ਠੀਕ ਹੈ,
ਇਹ ਆਪਾਂ ਸਿਰਫ ਗਿਣ ਕੇ ਤੁਹਾਡੇ ਸਾਹਮਣੇ ਦੋ ਚੁੰਡੀਆਂ ਪਾਵਾਂਗੇ।
ਠੀਕ ਹੈ,
ਇਹ ਇੱਕ ਚੁੰਡੀ ਆਹ ਹੋ ਗਈ ਜੀ, ਆਹ ਦੇਖੋ, ਅਤੇ ਇੱਕ ਚੁੰਡੀ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ।
ਠੀਕ ਹੈ,
ਦਾਲਚੀਨੀ ਜਿੰਨੀ ਜਿੰਨੀ ਦੱਸੀ ਹੈ, ਕਾਲੀ ਮਿਰਚ ਉਨੀ ਉਨੀ ਕੁਆਂਟਿਟੀ 'ਚ ਕੁੱਟਣੀ ਹੈ, ਇਸ ਤੋਂ ਜ਼ਿਆਦਾ ਕੁਆਂਟਿਟੀ ਨਹੀਂ ਲੈਣੀ।
ਪਲੱਸ ਕਾਲੀ ਮਿਰਚ।
ਫਿਰ ਆਪਣਾ ਜਿਹੜਾ ਨੁਸਖਾ ਫਾਰਮੂਲਾ ਜੋ ਆਪਾਂ ਉਹਦੇ ਤੋਂ ਬੈਨੀਫਿਟ ਲੈਣਾ ਚਾਹੁੰਦੇ ਹਾਂ ਉਹ ਨਹੀਂ ਮਿਲੇਗਾ ਆਪਾਂ ਨੂੰ।
ਅੱਛਾ, ਖਾਣਾ ਕਿਸ ਵੇਲੇ ਜੀ ਫਿਰ ਇਹ ਦਹੀਂ?
ਇਹ ਦਹੀਂ ਖਾਣਾ ਜੀ ਬੈਸਟ ਟਾਈਮ ਇਹਦਾ ਹੈਗਾ ਅਕੋਰਡਿੰਗ ਟੂ ayurveda ਦੁਪਹਿਰ ਦੀ ਰੋਟੀ ਦੇ ਨਾਲ।
ਠੀਕ ਹੈ
ਦੁਪਹਿਰ ਦੀ ਰੋਟੀ ਦੇ ਨਾਲ ਜੇ ਤੁਸੀਂ ਦਹੀਂ ਨੂੰ ਇਸ ਤਰੀਕੇ ਨਾਲ ਲਓਗੇ ਤੇ ਤੁਹਾਡਾ ਜਿਹੜਾ ਵਿਸਰਲ ਫੈਟ ਹੈ, ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਟਰਬਲ ਕ੍ਰੀਏਟ ਕਰ ਸਕਦਾ, ਉਹ ਫੈਟ ਨੂੰ ਖੋਰਨ ਦੀ ਸਮਰੱਥਾ ਇਹਦੇ ਵਿੱਚ ਹੈਗੀ ਹੈ। ਇਹ ਤੁਹਾਡਾ ਮੈਟਾਬੋਲਿਜ਼ਮ ਵੀ ਫਾਸਟ ਕਰੇਗਾ, ਤੁਹਾਨੂੰ ਗੈਸ, ਐਸਿਡਿਟੀ, ਕਬਜ਼ ਤੋਂ ਵੀ ਬਚਾਏਗਾ, ਤੁਹਾਨੂੰ ਕਿਸੇ ਤਰ੍ਹਾਂ ਦੀ ਬਲੋਟਿੰਗ ਨਹੀਂ ਹੋਏਗੀ ਰੋਟੀ ਤੋਂ ਬਾਅਦ, ਅਤੇ ਅਨੇਕ ਸਾਰੀਆਂ ਬਿਮਾਰੀਆਂ ਜੋ ਤੁਹਾਨੂੰ ਫਿਊਚਰ 'ਚ ਹੋਣ ਵਾਲੀਆਂ ਸੀ ਉਹਨਾਂ ਤੋਂ ਤੁਹਾਨੂੰ ਪ੍ਰੋਟੈਕਟ ਕਰੇਗਾ, ਉਹਨਾਂ ਤੋਂ ਤੁਹਾਨੂੰ ਬਚਾਏਗਾ।
ਜੀ ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਮਹਿਜ਼ ਦਹੀਂ ਦੇ ਵਿੱਚ ਕਾਲੀ ਮਿਰਚ, ਚਾਰ ਪੰਜ ਕਾਲੀਆਂ ਮਿਰਚਾਂ ਔਰ ਇੱਕ ਟੁਕੜਾ ਦਾਲਚੀਨੀ ਦਾ ਜੇਕਰ ਅਸੀਂ ਪਾਉਣਾ ਸ਼ੁਰੂ ਕਰ ਦਈਏ ਤਾਂ ਕਿਵੇਂ ਜਿਹੜਾ ਦਿਨਾਂ ਦੇ ਵਿੱਚ ਫੈਟ ਹੈਗੀ ਹੈ ਜਿਹੜੀ, ਉਹ ਇਹ ਦਹੀਂ ਹੈਗੀ ਹੈ ਤੁਹਾਡੀ ਖਾ ਸਕਦੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਪਹਿਲਾਂ ਅਪਾਇੰਟਮੈਂਟ ਲੈ ਕੇ ਡਾਕਟਰ ਸਾਹਿਬ ਨਾਲ ਮਿਲ ਸਕਦੇ ਹੋ। ਜੇਕਰ ਪਰਸਨਲੀ ਤੁਸੀਂ ਮਿਲਣਾ ਤਾਂ ਡਾਕਟਰ ਸਾਹਿਬ ਦਾ ਜਿਹੜਾ ਐਡਰੈਸ ਹੈਗਾ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈਗੇ ਨੇ। ਔਰ ਤੁਸੀਂ ਅਗਰ ਕੋਈ ਨੁਸਖਾ ਫਾਰਮੂਲਾ ਵੀ ਲੈਣਾ ਤਾਂ ਤੁਸੀਂ ਆਪਣਾ ਨੁਸਖਾ ਫਾਰਮੂਲਾ, ਜਿਸ ਤਰੀਕੇ ਨਾਲ ਕੋਈ ਡਾਈਟ ਚਾਰਟ ਲੈਣਾ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਡਾਈਟ ਚਾਰਟ ਲਿਖ ਦਿਓ। ਅਗਰ ਕੋਈ ਤੁਸੀਂ, ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਵੀ ਦੱਸ ਦਿਓ, ਇਹ ਭੂਰੀ ਗੋਲੀ ਵਾਲਾ ਨੁਸਖਾ ਦੇ ਦਿਓਗੇ ਤੁਸੀਂ ਅਗਰ ਕੋਈ ਮੰਗੇ?
ਹਾਂਜੀ ਹਾਂਜੀ, ਪੂਰੀ ਗੋਲੀ ਲਈ ਤੁਸੀਂ ਨੁਸਖਾ ਲੈਣ ਲਈ ਇਹਦੇ ਲਈ ਸਿੰਪਲ ਜੀ ਇੱਕ ਲਿਖਣਾ ਵੀ ਬਰਾਊਨ ਟੈਬਲੇਟ ਦਾ ਨੁਸਖਾ ਫਾਰਮੂਲਾ ਭੇਜੋ, ਜਾਂ ਪੂਰੀ ਗੋਲੀ ਲਿਖ ਕੇ ਭੇਜ ਦਿਓ ਤਾਂ ਵੀ ਚੱਲ ਜੂਗਾ, ਜੇ ਬਰਾਊਨ ਟੈਬਲੇਟ ਲਿਖ ਕੇ ਭੇਜ ਦੋਗੇ ਅੰਗਰੇਜ਼ੀ 'ਚ ਉਹ ਵੀ ਚੱਲ ਜੂਗਾ, ਤੁਹਾਨੂੰ ਫਾਰਮੂਲਾ ਮਿਲ ਜੂਗਾ ਜੀ ਇਹਦਾ ਵੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਹੱਸਦੇ ਖੇਡਦੇ ਖਾਂਦੇ ਪੀਂਦੇ ਆਪਣਾ ਵਜ਼ਨ ਹੈਗਾ ਜਿਹੜਾ ਵਿਸਰਲ ਫੈਟ ਹੈਗੀ, ਯਾਨੀ ਕਿ ਪੇਟ ਦੇ ਅੰਦਰ ਜਿਹੜੀ ਜਮ੍ਹਾਂ ਹੋਈ ਹੋਈ, ਜਿਹੜੀ ਸਾਨੂੰ ਨਜ਼ਰ ਨਹੀਂ ਆ ਰਹੀ, ਜਿਸ ਕਰਕੇ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਸਾਨੂੰ ਆਉਂਦੀਆਂ ਨੇ, ਉਹ ਖਤਮ ਕਰਨਾ ਚਾਹੁੰਦੇ ਨੇ। ਧੰਨਵਾਦ।